ਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਏ ਸੀ ਆਪਾਂ ਆਪਣੇ ਖੇਤ ਬਾਣੀ ਨੂੰ ਲੈ ਕੇ, ਤੇ ਖੱਬਲ ਇਹਨਾਂ ਵਾਸਤੇ ਬਹੁਤ ਵਧੀਆ, ਸਾਰੀਆਂ ਖੁਰਾਕਾਂ ਨਾਲੋਂ ਵਧੀਆ ਖੱਬਲ ਆ ਇਹਨਾਂ ਵਾਸਤੇ। ਤੇ ਇੱਥੇ ਖੱਬਲ ਚਰਨ ਲੱਗ ਗਈ, ਬਹੁਤ ਸੋਹਣਾ ਹਰਾ ਖੱਬਲ ਖੜਾ ਵੇ। ਇਹ ਇਹਨਾਂ ਦੀ ਸਭ ਤੋਂ ਵਧੀਆ ਖੁਰਾਕ ਆਪਾਂ ਮੰਨੀ ਜਾਂਦੀ ਹੈ ਘੋੜਿਆਂ ਦੀ। ਤੇ ਅੱਜ ਸੋਚਿਆ ਸੀ ਬਾਣੀ ਨੂੰ ਲੈ ਕੇ ਚੱਲਦੇ ਹਾਂ ਖੇਤ, ਤੇ ਨਾਲੇ ਤਾਂ ਇਹਦੀ ਰਾਈਡਿੰਗ ਕੀਤੀ ਅੱਜ ਤੇ ਤੇ ਨਾਲੇ ਅੱਜ ਇਹਨੂੰ ਇੱਥੇ ਛੱਡਤਾ ਵੀ ਚੱਲ ਹੁਣ ਖੱਬਲ ਖਾ ਲੂਗੀ। ਤੇ ਜਿਹੜਾ ਵੀ ਹੁਣ ਘੋੜੇ ਪਾਲਕ ਆ ਵੀਰ ਆ, ਸਭ ਨੂੰ ਪਤਾ ਹੀ ਆ ਵੀ ਇਹ ਖੱਬਲ ਦੇ ਬਹੁਤ ਫਾਇਦੇ ਆ। ਤੇ ਅੱਜ ਕੱਲ੍ਹ ਦੀ ਵੱਟਾਂ ਤੇ ਜਿਵੇਂ ਦੇ ਅੱਜ ਕੱਲ੍ਹ ਨਾਈ ਦਾ ਟਾਪ ਦਾ ਵੱਟਾਂ ਤੇ ਉੱਗਰਦਾ ਇਹ, ਤੇ ਪਸ਼ੂ ਦੇ ਚਰਨ ਨਾਲ ਅੱਜ ਕੱਲ੍ਹ ਬਣ ਜਾਂਦਾ। ਪਰ ਆਪਣੀਆਂ ਵੀ ਕਈ ਵਾਰ ਮਜਬੂਰੀਆਂ ਬਣ ਜਾਂਦੀਆਂ, ਕਿਸਾਨ ਵੀਰ ਖੱਬਲ ਨੂੰ ਦਵਾਈਆਂ ਨਾਲ ਰਾਉਂਡ ਅਪ ਜਾਂ ਹੋਰ ਦਵਾਈਆਂ ਨਾਲ ਇਹਨੂੰ ਉੱਤੋਂ ਸਾੜ ਦਿੰਦੇ ਆ। ਤੇ ਘੋੜੀਆਂ ਵਾਲਿਆਂ ਵਾਸਤੇ ਤਾਂ ਇਹ ਇੱਕ ਜਿਵੇਂ ਸੋਨੇ ਤੇ ਸੁਹਾਗਾ ਹੀ ਆ। ਅਸੀਂ ਆਪਾਂ ਕਿਸੇ ਵੀ ਵੱਟ ਤੇ ਸਪਰੇਅ ਨਹੀਂ ਕੀਤੀ, ਆਪਾਂ ਨੂੰ ਪਤਾ ਸੀ ਵੀ ਹੁਣ ਘੋੜੀਆਂ ਦੀ ਇਹ ਖੁਰਾਕ ਹੈ, ਤੇ ਆਪਾਂ ਐਤਕੀ ਵੱਟਾਂ ਤੇ ਕੋਈ ਸਪਰੇਅ ਨਹੀਂ ਕੀਤੀ। ਤੇ ਹੁਣ ਆਪਾਂ ਇਹਨਾਂ ਨੂੰ ਖੇਤ ਲਿਆ ਕਰਾਂਗੇ ਵਾਰੀ ਵਾਰੀ ਚਾਰਾਂ ਨੂੰ, ਕਦੇ ਆਪਣੀ ਹੀਰ ਨੂੰ ਲਿਆ ਕਰਾਂਗੇ, ਛੋਟੀ ਵਛੇਰੀ ਨੂੰ, ਕਦੇ ਆਪਣੀ ਨੂਰ ਆ ਵੱਡੀ ਘੋੜੀ ਜਾਂ ਆਪਣੀ ਰੋਬੀ ਆ, ਚਾਰਾਂ ਨੂੰ ਆਪਾਂ ਇੱਥੇ ਖੱਬਲ ਤੇ ਲਿਆ ਕਰਾਂਗੇ ਹੌਲੀ ਹੌਲੀ। ਚੱਜ ਜਾਂਦੀਆਂ ਖੇਤ ਜੇ ਆਪਾਂ ਖੇਤ ਲਿਆਈਏ ਤਾਂ। ਇਹਨੂੰ ਅੱਜ ਦੂਜੇ ਦਿਨ ਲਿਆਏ ਆ, ਕੱਲ੍ਹ ਲਿਆਏ ਸੀ ਪਹਿਲੇ ਦਿਨ, ਤੇ ਅੱਜ ਇਹਨੇ ਜਮਾਂ ਹੀ ਨਹੀਂ ਖਰਾਬ ਕੀਤਾ, ਅੱਜ ਵਧੀਆ ਆਈ ਹੈ, ਵਧੀਆ ਰਾਈਡਿੰਗ ਹੋ ਗਈ ਅੱਜ ਇਹਦੀ। ਤੇ ਅੱਜ ਮੈਂ ਕਿਹਾ ਵੀ ਦਸ ਮਿੰਟ ਨਾਲੇ ਇਹਨੂੰ ਚਾਰਦੇ ਇੱਥੇ, ਨਾਲੇ ਹੌਲੀ ਹੌਲੀ ਇੱਥੇ ਆ ਕੇ ਹੁਣ ਅੱਡਾ ਬਣ ਜੂਗਾ, ਆ ਜਾ ਕਰੂਗੀ। ਤੇ ਇਸ ਤਰ੍ਹਾਂ ਪਸ਼ੂ ਖਰਾਬ ਨਹੀਂ ਕਰਦਾ ਖੇਤ ਆ ਕੇ, ਕਿਉਂਕਿ ਪਸ਼ੂ ਨੂੰ ਪਤਾ ਲੱਗ ਜਾਂਦਾ ਵੀ ਉੱਥੇ ਖੇਤ ਮੈਨੂੰ ਖੱਬਲ ਮਿਲਣਾ, ਤੇ ਪਸ਼ੂ ਚਾਅ ਨਾਲ ਹੀ ਭੱਜਿਆ ਆਉਂਦਾ ਵੀ ਛੇਤੀ ਖੇਤ ਚੱਲੀਏ। ਸੋ ਅੱਜ ਮੈਂ ਕਿਹਾ ਵੀ ਇਹਨੂੰ ਚਾਰਦੇ ਨਾਲੇ ਤੇ ਨਾਲੇ ਆਪਾਂ ਅੱਜ ਦੀ ਰਾਈਡਿੰਗ ਕਰਾਂਗੇ। ਤੇ ਸਾਡੀ ਬੇਟੀ ਆ ਜਿਹੜੀ ਰਾਈਡਿੰਗ ਕਰਕੇ ਲਈ ਆ ਖੁਸ਼ਦੀਪ, ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਆਪਾਂ ਇਹਨੂੰ ਖੱਬਲ ਚਾਰਾਂਗੇ। ਨਾਲੇ ਹੁਣ ਇਹਨੂੰ ਮੁੜਕਾ ਆਇਆ ਪਿਆ ਵਿਚਾਰੀ ਨੂੰ, ਨਾਲੇ ਇਹਦਾ ਮੁੜਕਾ ਸੁੱਕੂਗਾ, ਨਾਲੇ ਇਹ ਖੱਬਲ ਖਾ ਲੂਗੀ। ਇਹ ਆਪਣਾ ਦੂਜੇ ਪਸ਼ੂਆਂ ਦੇ ਨਾਲ ਹੀ ਆਪਾਂ ਇਹਦੀਆਂ ਵੀਡੀਓ ਪਾਇਆ ਕਰਾਂਗੇ, ਕਿਉਂਕਿ ਆਪਣਾ ਜਾਨਵਰ ਘਰ ਦੇ ਰੱਖੇ ਬਹੁਤ ਚਿਰ ਦੇ, ਤੇ ਬੜਾ ਸਾਡਾ ਇਹਨਾਂ ਨਾਲ ਪਿਆਰ ਆ। ਤੇ ਟਾਈਮ ਸਾਡਾ ਝੋਨੇ 'ਚ ਘੱਟ ਲੱਗਦਾ ਸੀ, ਤਾਂ ਕਰਕੇ ਵਿਚਾਰੀਆਂ ਮਹੀਨਾ ਹੋ ਗਿਆ ਘਰੇ ਖੜ੍ਹੀਆਂ ਸੀ। ਤੇ ਹੁਣ ਖੱਬਲ ਨੂੰ ਵੇਖ ਕੇ ਤੇ ਮੈਂ ਕਿਹਾ ਵੀ ਆਪਾਂ ਨੂੰ ਹੁਣ ਖੇਤ ਲਿਆਉਣਾ ਸ਼ੁਰੂ ਕਰੀਏ। ਬਾਕੀ ਹੁਣ ਘਰੇ ਜਾਣ ਦੀ ਥੋੜ੍ਹੀ ਕਾਹਲੀ ਕਰਦੀ ਹੈ, ਕਿਉਂਕਿ ਜਾਨਵਰ ਨੂੰ ਇਹ ਹੁੰਦਾ ਵੀ ਮੈਂ ਇੱਥੇ ਇਕੱਲੀ ਆ ਗਈ ਤੇ ਬਾਕੀ ਘਰੇ ਖੜ੍ਹੀਆਂ, ਨਾ ਇਹਦਾ ਖੱਬਲ ਛੱਡਣ ਨੂੰ ਜੀਅ ਕਰਦਾ ਤੇ ਨਾਲੇ ਘਰੇ ਜਾਣ ਨੂੰ ਜੀਅ ਕਰਦਾ। ਤੇ ਆਪਾਂ ਪੰਜ ਸੱਤ ਮਿੰਟ ਲਾਉਂਦੇ ਇੱਥੇ, ਉਹ ਤੋਂ ਬਾਅਦ ਫਿਰ ਆਪਾਂ ਇਹਨੂੰ ਘਰੇ ਲੈ ਕੇ ਚੱਲਾਂਗੇ।
ਸਾਡੇ ਚੈਨਲ ਨੂੰ ਤੁਹਾਨੂੰ ਪਤਾ ਹੀ ਆ, YouTube 'ਤੇ ਆਪਣਾ ਚੈਨਲ ਕੰਮ ਦੀਆਂ ਗੱਲਾਂ ਜ਼ੀਰੋ ਚਾਰ ਆਪਣਾ ਚੈਨਲ ਹੈ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਅਤੇ ਲਾਈਕ ਅਤੇ ਸ਼ੇਅਰ ਕਰਿਆ ਕਰੋ। ਸਮੇਂ ਸਮੇਂ 'ਤੇ ਆਪਾਂ ਵੀਡੀਓ ਪਾਉਂਦੇ ਰਿਹਾ ਕਰਾਂਗੇ। ਅੱਜ ਸਾਨੂੰ ਇਹ ਸੀਗਾ, ਮੈਂ ਕਿਹਾ ਵੀ ਨਾਲੇ ਤਾਂ ਆਪਾਂ ਘੋੜੀ ਨੂੰ ਖੇਤ ਦਾ ਗੇੜਾ ਕਢਾਵਾਂਗੇ ਅਤੇ ਨਾਲ ਹੀ ਇਹਨੂੰ ਖੱਬਲ ਖਵਾ ਕੇ ਲਿਆਵਾਂਗੇ, ਕਿਉਂਕਿ ਇਹ ਰੂਹ ਦੀ ਖੁਰਾਕ ਹੈ। ਅਤੇ ਹੁਣ ਆਪਾਂ ਬੇਟੀ ਨੂੰ ਇੱਥੇ ਚੜਾ ਦਿੰਦੇ ਹਾਂ, ਰਾਈਡਿੰਗ ਕਰ ਲੂਗੀ ਇਹਦੀ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਇਹਨਾਂ ਦਾ ਘਰੇ ਪ੍ਰਬੰਧ ਕੀਤਾ ਤੁਹਾਨੂੰ ਉਹ ਵੀ ਦਿਖਾਵਾਂਗੇ, ਮੱਛਰਦਾਨੀ ਲਾ ਕੇ ਕਿਵੇਂ ਚਿੱਟੀ ਮੱਖੀ ਤੋਂ ਬਚਾਇਆ ਆਪਾਂ ਇਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਚਿੱਟੀ ਮੱਖੀ ਇਹਨਾਂ ਨੂੰ ਬਹੁਤ ਤੰਗ ਕਰਦੀ ਹੈ। ਤਾਂ ਹੁਣ ਇੱਥੇ ਵੀ ਚਿੱਟੀ ਮੱਖੀ ਨੂੰ ਤੰਗ ਕਰਦੀ ਹੈ, ਹੁਣ ਘਰੇ ਲਿਜਾਣਾ ਪੈਣਾ। ਘਰੇ ਤਾਂ ਆਪਣਾ ਬਹੁਤ ਵਧੀਆ ਪ੍ਰਬੰਧ ਹੈਗਾ, ਤਾਂ ਕਰਕੇ ਆਪਾਂ ਥੋੜ੍ਹਾ ਖੇਤ ਘੱਟ ਲਿਆਉਂਦੇ, ਕਿਉਂਕਿ ਅੱਜ ਕੱਲ੍ਹ ਝੋਨੇ ਦੀ ਚਿੱਟੀ ਮੱਖੀ ਹੁੰਦੀ ਹੈ, ਉਹਦੇ ਕਰਕੇ ਪਸ਼ੂ ਪਰੇਸ਼ਾਨ ਹੋ ਜਾਂਦਾ। ਸੋ ਹੁਣ ਚੱਲਦੇ ਹਾਂ ਫਿਰ ਘਰ ਨੂੰ, ਵੀਡੀਓ ਨੂੰ ਕਰਦੇ ਹਾਂ ਬੰਦ। ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ।